ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Maan Dairy Farming ਦੇ ਵਿੱਚ। ਕਿਸਾਨ ਵੀਰੋ, ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਨਾਲ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਤੁਹਾਨੂੰ ਇੱਕ ਆਪਾਂ ਫਾਰਮ ਵਾਲੀ ਜਰਸੀ ਵਹਿੜ ਦਿਖਾਉਣ ਲੱਗੇ ਆ। ਬਹੁਤ ਚੰਗਾ ਕੱਦ ਕਾਠ ਆ, ਫੁੱਲ ਹੈਵੀ weight ਆ ਕਿਸਾਨ ਵੀਰੋ, ਦੇਖ ਸਕਦੇ ਹੋ। ਤੁਹਾਨੂੰ ਦਿਖਾਉਣੇ ਆ ਤੋਰ ਕੇ। ਚੰਗੇ ਥਣ ਲੇਵੇ ਦੀ ਆ, ਹਜੇ ਤਕਰੀਬਨ 10 ਦਿਨਾਂ ਦੀ ਕੱਚੀ ਆ, 10 ਤੋਂ 12 ਦਿਨ ਲੈ ਜੂਗੀ। ਸੋਹਣਾ ਅਡਰ ਤਿਆਰ ਕਰਦੀ ਆਉਂਦੀ ਆ ਕਿਸਾਨ ਵੀਰੋ, ਦਿਖਾਉਣੇ ਆ ਤੁਹਾਨੂੰ ਤੋਰ ਕੇ। ਸਕਦੇ ਹੋ ਦੁੱਧ ਕਪੈਸਿਟੀ ਇਹਦੀ ਜਿਹੜੀ ਦੂਜੇ ਸੂਏ ਦੀ ਰਹੀ ਆ 30 ਪਲੱਸ ਰਹੀ ਆ, ਤੀਜੇ ਸੂਏ ਵਾਸਤੇ ਇਹ ਗੱਭਣ ਆ, 10 ਤੋਂ 12 ਦਿਨ ਦੀ ਕੱਚੀ ਆ ਕਿਸਾਨ ਵੀਰੋ। ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਕੱਦ ਕਾਠ, ਬਹੁਤ ਸੋਹਣਾ ਲੇਵਾ, ਥਣ ਚਾਰੇ ਨਿਖੜਵੇਂ ਲੱਗੇ ਹੋਏ ਆ। ਦੇਖ ਸਕਦੇ ਹੋ, ਬਹੁਤ ਸੋਹਣੇ ਅਡਰ ਕੁਆਲਿਟੀ ਦੀ ਆ ਕਿਸਾਨ ਵੀਰੋ। ਬਾਕੀ ਇਹਦਾ ਜਿਹੜਾ ਰੇਟ ਆ ਉਹ ਫੋਨ ਤੇ ਹੋਊਗਾ। ਬਾਈ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਇਹਦਾ ਰੇਟ ਕਨਫਰਮ ਕਰ ਸਕਦੇ ਹੋ। ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੇ ਮਿਲਕ ਰਿਕਾਰਡ ਵਾਲੀ ਆ। ਆਪ ਇਹ PDFA ਦੇ ਸੀਮਨ ਦੀ ਆ। ਅੱਗੇ ਜਿਹੜੀ ਗੱਭਣ ਆ ਇਹ 50 062 ਤੋਂ ਗੱਭਣ ਆ ਕਿਸਾਨ ਵੀਰੋ। ਸੈਗ ਦਾ SAG ਦਾ ਸੀਮਨ ਆ 50 062, ਉਹ ਸੀਮਨ ਤੋਂ ਗੱਭਣ ਆ। ਬਹੁਤ ਸੋਹਣੇ ਕੱਦ ਕਾਠ ਦੀ, ਚੰਗੀ ਅਡਰ ਕੁਆਲਿਟੀ ਬਣਾਊਗੀ। ਵੀਡੀਓ ਦੇਖਣ ਲਈ ਧੰਨਵਾਦ ਕਿਸਾਨ ਵੀਰੋ, thank you.